ਗੁਰੂਗ੍ਰਾਮ ਦੇ ਵਿੱਚ ਹਰਿਆਣਵੀ ਸਿੰਗਰ ਰਾਹੁਲ ਫਾਜ਼ਲਪੁਰੀਆ ਤੇ ਫਾਇਰਿੰਗ, 3 ਮਹੀਨੇ ਪਹਿਲਾਂ ਹੀ ਹਟਾਈ ਗਈ ਸੀ ਸਿਕਿਉਰਿਟੀ। ਪੁਲਿਸ ਬੋਲੀ, ਫਾਇਰਿੰਗ ਦੀ ਨਹੀਂ ਕੋਈ ਪੁਸ਼ਟੀ। ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਬਲਾਸਟ ਦੀ ਧਮਕੀ, ਈਮੇਲ ਦੇ ਜ਼ਰੀਏ RDX ਦੇ ਨਾਲ ਉਡਾਉਣ ਦਾ ਮਿਲਿਆ ਥ੍ਰੈਟ। ਪੁਲਿਸ ਕਮਿਸ਼ਨਰ ਬੋਲੇ, ਪੈਨਿਕ ਵਾਲੀ ਨਹੀਂ ਹੈ ਕੋਈ ਗੱਲ, ਮਾਮਲੇ ਦੀ ਕਰ ਰਹੇ ਹਾਂ ਜਾਂਚ। ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਬੇਅਦਬੀ ਬਿੱਲ ਤੇ ਹੋਵੇਗੀ ਵੱਡੀ ਚਰਚਾ। ਕੱਲ੍ਹ ਸੀਐਮ ਭਗਵੰਤ ਮਾਨ ਨੇ ਸਦਨ ਦੇ ਵਿੱਚ ਪੇਸ਼ ਕੀਤਾ ਸੀ ਬਿੱਲ, ਘੱਟੋ ਘੱਟ 10 ਸਾਲ ਅਤੇ ਵੱਧ ਤੋਂ ਵੱਧ ਉਮਰ ਤਾਂ ਉਮਰ ਕੈਦ ਦੀ ਸਜ਼ਾ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਭਗਵਾਨ ਜਗਨਨਾਥ ਰੱਥ ਯਾਤਰਾ ਤੇ ਸੁੱਟੇ ਗਏ ਆਂਡੇ। ਵਿਦੇਸ਼ ਮੰਤਰਾਲੇ ਨੇ ਸਖਤ ਨੋਟਿਸ ਲੈਂਦਿਆਂ ਕੈਨੇਡਾ ਸਰਕਾਰ ਦੇ ਅੱਗੇ ਚੁੱਕਿਆ ਮਸਲਾ, ਮੁਲਜ਼ਮਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਕਿਹਾ। ਕੁਝ ਘੰਟਿਆਂ ਦੇ ਮੀਂਹ ਦੇ ਨਾਲ ਹੀ ਬੇਹਾਲ ਹੋਏ ਬਠਿੰਡਾ, ਫਾਜ਼ਿਲਕਾ ਤੇ ਫਰੀਦਕੋਟ ਦੇ ਕਈ ਇਲਾਕੇ, ਸੜਕਾਂ ਡੁੱਬੀਆਂ, ਘਰਾਂ ਦੇ ਵਿੱਚ ਵੀ ਪਹੁੰਚਿਆ ਪਾਣੀ। 18 ਦਿਨ ਬਾਅਦ ਅੱਜ ਧਰਤੀ ਤੇ ਵਾਪਸੀ ਕਰਨਗੇ ਸ਼ੁਭਾਂਸ਼ੂ ਸ਼ੁਕਲਾ। ਕੱਲ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ ਅਲੱਗ ਹੋਇਆ ਸੀ ਸਪੇਸ ਕਰਾਫਟ। ਅੱਜ 3 ਵਜੇ ਦੇ ਕਰੀਬ ਕੈਲੀਫੋਰਨੀਆ ਤੱਟ ਤੇ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਹੋਵੇਗੀ ਲੈਂਡਿੰਗ। ਸਭ ਤੋਂ ਪਹਿਲਾਂ ਗੱਲ ਹੋਵੇਗੀ ਉਸ ਨਾਮ ਦੀ, ਉਸ ਦੌੜਾਕ ਦੀ ਜਿਸ ਨੇ ਕਿ ਕਈ ਰਿਕਾਰਡ ਆਪਣੇ ਨਾਮ ਕੀਤੇ। ਉਹ ਨਾਮ ਜਿਨ੍ਹਾਂ ਨੇ ਪਤਾ ਨਹੀਂ ਕਿੰਨਿਆਂ ਨੂੰ ਪ੍ਰੇਰਣਾ ਦਿੱਤੀ, ਲੱਖਾਂ ਲੋਕਾਂ ਦੇ ਲਈ ਜੋ ਪ੍ਰੇਰਣਾ ਦਾ ਸਰੋਤ ਸਨ। ਵਿਸ਼ਵ ਦੇ 100 ਸਾਲਾਂ ਪਹਿਲੇ ਦੌੜਾਕ ਜਿਨ੍ਹਾਂ ਨੂੰ ਕਿ ਰੁਤਬਾ ਹਾਸਲ ਹੋਇਆ, ਇਹ ਮਾਣ ਹਾਸਲ ਹੋਇਆ। ਪਰ ਰਾਤ ਵੇਲੇ ਅਜਿਹੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਜਿਸ ਦੇ ਬਾਅਦ ਹਰ ਕੋਈ ਸਦਮੇ ਦੇ ਵਿੱਚ ਹੈ। ਹਰ ਕੋਈ ਇਹ ਕਹਿ ਰਿਹਾ ਕਿ ਇਸ ਤਰੀਕੇ ਦੇ ਨਾਲ ਤਾਂ ਉਹਨਾਂ ਦੀ ਜਾਨ ਨਹੀਂ ਜਾਣੀ ਚਾਹੀਦੀ ਸੀ, ਕਿਉਂਕਿ ਸਭ ਤੋਂ ਉਮਰ ਦਰਾਜ਼ ਦੌੜਾਕ ਫੌਜਾ ਸਿੰਘ ਦੀ ਹਾਦਸੇ ਦੇ ਵਿੱਚ, ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ। ਰਾਤ ਵੇਲੇ ਇਹ ਖਬਰ ਸਾਹਮਣੇ ਆਉਂਦੀ ਹੈ ਜਦੋਂ 114 ਸਾਲ ਦੀ ਉਮਰ ਦੇ ਵਿੱਚ ਫੌਜਾ ਸਿੰਘ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਹਾਦਸੇ ਦੇ ਵਿੱਚ ਫੌਜਾ ਸਿੰਘ ਦੀ ਜਾਨ ਚਲੀ ਗਈ। ਦਰਅਸਲ ਪ੍ਰੇਰਨਾਦਾਇਕ ਜ਼ਿੰਦਗੀ ਦਾ ਸਫ਼ਰ ਸੀ, ਉਸ ਦੇ ਲਈ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ, ਹਮੇਸ਼ਾ ਸਾਨੂੰ ਹਰ ਪੜਾਅ ਤੇ ਉਹ ਪ੍ਰੇਰਿਤ ਕਰਦੇ ਰਹਿਣਗੇ। ਜਿਵੇਂ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਉਹਨਾਂ ਨੇ ਵੀ ਕਿਹਾ ਕਿ ਹਮੇਸ਼ਾ ਉਹ ਸਾਨੂੰ ਪ੍ਰੇਰਨਾ ਦਿੰਦੇ ਰਹਿਣਗੇ, ਸਾਡੇ ਲਈ ਹਮੇਸ਼ਾ ਪ੍ਰੇਰਨਾ ਦਾ ਸਰੋਤ ਰਹਿਣਗੇ। ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਫੌਜਾ ਸਿੰਘ ਦੇ ਦੇਹਾਂਤ ਤੇ ਪਰਿਵਾਰ ਦੇ ਨਾਲ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਉਦੋਂ ਇਹਨਾਂ ਦੀ ਮੌਤ ਇੱਥੇ ਆ ਕੇ ਹੋ ਜਾਂਦੀ ਹੈ। ਉੱਥੋਂ ਪਰਿਵਾਰ, ਆਂਢੀ ਗੁਆਂਢੀ, ਜਿੰਨੇ ਵੀ ਸੱਜਣ ਮਿੱਤਰ ਇਹਨਾਂ ਨੂੰ ਫੌਜਾ ਸਿੰਘ ਨੂੰ, ਸਰਦਾਰ ਫੌਜਾ ਸਿੰਘ ਨੂੰ ਚੱਕ ਕੇ ਲਿਆਏ ਆ। ਪਰ ਸਾਨੂੰ ਥੋੜ੍ਹਾ ਜਿਹਾ ਲੇਟ ਪਤਾ ਲੱਗਾ, ਜਦੋਂ ਕਿ ਇੱਥੇ ਆਣ ਕੇ ਇਹਨਾਂ ਦੀ ਡੈਥ ਹੋ ਜਾਂਦੀ ਹੈ, ਉਦੋਂ ਸਾਨੂੰ ਪਤਾ ਲੱਗਿਆ ਤੇ ਅਸੀਂ ਉਦੋਂ ਇੱਥੇ ਪਹੁੰਚੇ ਹਾਂ ਜੀ।
ਕਿੰਨੇ ਵਜੇ ਇਹਨਾਂ ਦੀ
ਤਕਰੀਬਨ 7 ਵਜੇ ਦੇ ਲਗ ਛਕੇ ਮੇਰਾ ਖਿਆਲ ਹੈ।
ਸਰ।
ਕੋਈ ਪਤਾ ਲੱਗਿਆ ਜੀ ਕਿ ਕਿਹੜੇ ਵਹੀਕਲ ਨਾਲ ਟੱਕਰ ਹੋਈ ਹੈਗੀ?
ਨਹੀਂ ਜੀ, ਇਹ ਨਹੀਂ ਪਤਾ ਲੱਗਾ, ਅਣਪਛਾਤਾ ਹੀ ਕੋਈ ਬਾਈਕ ਸੀਗਾ, ਪਤਾ ਨਹੀਂ ਕਾਰ ਸੀ ਜਾਂ ਮੋਟਰਸਾਈਕਲ ਦੀ ਕੀ ਸੀਗਾ, ਉਹ ਹਜੇ ਸਾਡੀ ਧਿਆਨ 'ਚ ਨਹੀਂ ਆਇਆ। ਔਰ ਹੋ ਸਕਦਾ ਕਿ ਕਿਸੇ ਨੇ ਕੋਈ ਅੱਗੇ ਪਿੱਛੇ ਦੇਖਿਆ ਹੋਵੇ ਤਾਂ ਕੱਲ੍ਹ ਤੱਕ ਸ਼ਾਇਦ ਕੋਈ ਰਿਪੋਰਟ ਆ ਜਾਵੇ।
ਪਰਿਵਾਰ ਦੇ ਵਿੱਚ ਕਿਹੋ ਜਿਹਾ ਇਸ ਵਕਤ ਮਾਹੌਲ ਹੈਗਾ?
ਪਰਿਵਾਰ ਦੇ ਵਿੱਚ ਤਾਂ ਜਦੋਂ ਐਡੇ ਮਹਾਨ ਚਿਹਰੇ ਵਰਲਡ ਫੇਮਸ ਜਦੋਂ ਚਲੇ ਜਾਣ ਤਾਂ ਮੇਰਾ ਪਰਿਵਾਰ ਤਾਂ ਕੀ, ਇਲਾਕੇ ਨੂੰ, ਜ਼ਿਲ੍ਹੇ ਨੂੰ, ਪੂਰੇ ਪੰਜਾਬ ਨੂੰ ਇਸ ਗੱਲ ਦਾ ਬਹੁਤ ਵੱਡਾ ਘਾਟਾ ਆ, ਕੋਈ ਸਹਿਣਯੋਗ ਨਹੀਂ, ਬਹੁਤ ਬੜੀ ਦੁੱਖ ਦਾ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਕੁਛ ਜਾਂ?
ਨਹੀਂ, ਹਜੇ ਕੋਈ ਫੁਟੇਜ ਕਿਸੇ ਬੰਨੇ ਵੀ ਸੀਸੀ ਕੈਮਰੇ 'ਚ ਕਿਤੇ ਦੇਖੀ ਨਹੀਂ।
ਮ੍ਰਿਤਕ ਜਿਹੜੇ ਫੌਜਾ ਸਿੰਘ ਦੇ ਬੇਟੇ ਵੱਲੋਂ, ਹਰਵਿੰਦਰ ਸਿੰਘ ਜੀ ਵੱਲੋਂ, ਕਿ ਉਹਨਾਂ ਦੀ ਸ਼੍ਰੀਮਾਨ ਹਸਪੀਟਲ ਡੈਥ ਹੋ ਗਈ ਹੈ। ਅਸੀਂ ਇਸ ਹਸਪੀਟਲ ਆਏ ਹਾਂ। ਉਹਨਾਂ ਦੇ ਬਿਆਨ ਤੇ ਅਸੀਂ ਅੱਜ ਮੁਕੱਦਮਾ ਨੰਬਰ 114 ਅੰਡਰ ਸੈਕਸ਼ਨ 281 105 BNS ਜਿਹੜਾ ਦਰਜ ਕੀਤਾ ਨਾਮਲੂਮ ਵਹੀਕਲ ਦੇ ਖਿਲਾਫ। ਔਰ
ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ, ਕੁਝ ਪਤਾ?
ਇਹ ਸਰ, ਇਹ ਨਾਮ ਗੱਡੀ ਕੋਈ ਵਹੀਕਲ ਕਾਰ ਹੋ ਸਕਦੀ ਹੈ। ਜਿੱਦਾਂ ਅਸੀਂ ਉਹਦੇ ਵਾਸਤੇ ਅਸੀਂ ਸੀਏ ਟੀਮਾਂ, ਸਾਡੇ ਥਾਣੇ ਦੇ ਪੁਲਿਸ ਕਰਮਚਾਰੀ, ਸਾਰੀ ਜਿਹੜੀ ਸੀਸੀਟੀਵੀ ਕੈਮਰੇ ਦੀ ਉਹ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਲਦੀ ਹੀ ਉਸ ਨੂੰ ਅਸੀਂ ਟ੍ਰੇਸ।
ਅੱਛਾ। ਅੱਛਾ, ਕਿਸ ਥਾਂ ਤੇ ਹੋਇਆ ਐਕਸੀਡੈਂਟ?
ਇਹ ਸਰ ਮਤਲਬ ਕਿ ਬਿਆਸ ਪਿੰਡ ਦੇ ਬਿਲਕੁਲ ਫਰੰਟ ਦੇ, ਮਤਲਬ ਕਿ ਮੇਨ ਰੋਡ ਤੇ ਹੋਇਆ ਐਕਸੀਡੈਂਟ ਸਰ।
ਅੱਛਾ, ਕੋਈ ਸੀਸੀਟੀਵੀ ਵਗੈਰਾ ਆਈ ਹੋਵੇ ਸਾਹਮਣੇ?
ਉਹਨਾਂ ਦੇ ਅਸੀਂ ਹਜੇ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਲਦੀ ਟ੍ਰੇਸ ਹੋ ਜਾਏਗੀ।
ਅੱਛਾ।
ਰੁਖ ਕਰਾਂਗੇ ਰੈਪਰ ਫਾਜ਼ਿਲਪੁਰੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਗੁਰੂਗ੍ਰਾਮ ਦੇ ਵਿੱਚ ਰੈਪਰ ਰਾਹੁਲ ਫਾਜ਼ਿਲਪੁਰੀਆ ਤੇ ਫਾਇਰਿੰਗ ਹੋਈ ਹੈ। ਫਾਜ਼ਿਲਪੁਰੀਆ ਦੀ ਥਾਰ ਤੇ ਫਾਇਰਿੰਗ ਦੀ ਖਬਰ ਹੈ। ਪੁਲਿਸ ਨੇ ਗੋਲੀ ਚੱਲਣ ਦੀ ਹਾਲਾਂਕਿ ਪੁਸ਼ਟੀ ਨਹੀਂ ਕੀਤੀ। ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਕਾਬਲੇ ਗੌਰ ਹੈ ਕਿ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਐਲਵਿਸ਼ ਯਾਦਵ ਦੇ ਨਾਲ ਹੀ ਫਾਜ਼ਿਲਪੁਰੀਆ ਦਾ ਨਾਮ ਆਇਆ ਸੀ। ਦੱਸ ਦਈਏ ਕਿ ਫਿਲਮ ਕਪੂਰ ਐਂਡ ਸੰਸ ਦਾ ਗਾਣਾ ਕਰਗੀ ਚੁੱਲ, ਸ਼ਾਦੀ ਮੇ ਜ਼ਰੂਰ ਆਨਾ, ਬਿੱਲੀ ਬਿੱਲੀ ਸਣੇ ਕਈ ਹਿੱਟ ਗਾਣੇ ਜੋ ਕਿ ਫਾਜ਼ਿਲਪੁਰੀਆ ਦੇ ਚੁੱਕੇ ਨੇ। ਤਾਂ ਗੁਰੂਗ੍ਰਾਮ ਦੇ ਵਿੱਚ ਰੈਪਰ ਰਾਹੁਲ ਫਾਜ਼ਿਲਪੁਰੀਆ ਤੇ ਫਾਇਰਿੰਗ ਦੀ ਖਬਰ ਹੈ। ਹਾਲਾਂਕਿ ਜੋ ਪੁਲਿਸ ਦਾ ਪੱਖ ਸਾਹਮਣੇ ਆਇਆ, ਪੁਲਿਸ ਨੇ ਗੋਲੀ ਚੱਲਣ ਦੀ ਪੁਸ਼ਟੀ ਫਿਲਹਾਲ ਨਹੀਂ ਕੀਤੀ। ਹਾਲਾਂਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਗੋਲੀ ਚੱਲਣ ਦੀ ਪੁਸ਼ਟੀ ਫਿਲਹਾਲ ਪੁਲਿਸ ਦੇ ਵੱਲੋਂ ਅਜੇ ਤੱਕ ਨਹੀਂ ਕੀਤੀ ਗਈ। ਨਾਲ ਹੀ ਤੁਹਾਨੂੰ ਰਾਹੁਲ ਫਾਜ਼ਿਲਪੁਰੀਆ ਦੀ ਥਾਰ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ। ਇਸੇ ਥਾਰ ਦੇ ਵਿੱਚ ਜਦੋਂ ਫਾਜ਼ਿਲਪੁਰੀਆ ਸਵਾਰ ਸਨ ਤੇ ਇਸੇ ਦੌਰਾਨ ਹੀ ਫਾਇਰਿੰਗ ਦੀ ਖਬਰ ਹੈ ਜੋ ਕਿ ਰੈਪਰ ਰਾਹੁਲ ਫਾਜ਼ਿਲਪੁਰੀਆ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਪੁਲਿਸ ਫਿਲਹਾਲ ਫਾਇਰਿੰਗ ਵਾਲੀ ਖਬਰ ਤੋਂ ਜੋ ਕਿ ਇਨਕਾਰ ਕਰ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਗੋਲੀ ਚੱਲਣ ਦੀ ਪੁਸ਼ਟੀ ਨਹੀਂ ਕੀਤੀ ਗਈ। ਹਾਲਾਂਕਿ ਆਪਣੇ ਪੱਧਰ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੱਪਾਂ ਦੇ ਜ਼ਹਿਰ ਵਾਲੇ ਮਾਮਲੇ ਦੇ ਵਿੱਚ ਐਲਵਿਸ਼ ਯਾਦਵ ਦੇ ਨਾਲ ਹੀ ਫਾਜ਼ਿਲਪੁਰੀਆ ਦਾ ਨਾਮ ਵੀ ਸਾਹਮਣੇ ਆਇਆ ਸੀ। ਵੱਡੇ ਰੈਪਰ ਨੇ ਰਾਹੁਲ ਫਾਜ਼ਿਲਪੁਰੀਆ ਗੁਰੂਗ੍ਰਾਮ ਦੇ ਵਿੱਚ ਜਿਨ੍ਹਾਂ ਤੇ ਕਿ ਫਾਇਰਿੰਗ ਦੀ ਖਬਰ ਹੈ, ਕਿਸੇ ਵੱਲੋਂ ਉਹਨਾਂ ਨੂੰ ਟਾਰਗੇਟ ਕਰਨ ਦੀ ਜੋ ਕਿ ਇਹ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਜੋ ਪੁਲਿਸ ਦਾ ਪੱਖ ਸਾਹਮਣੇ, ਜੇਕਰ ਪੁਲਿਸ ਦੇ ਪੱਖ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਨੇ ਗੋਲੀ ਚੱਲਣ ਦੀ ਅਜੇ ਤੱਕ ਪੁਸ਼ਟੀ ਨਹੀਂ ਕੀਤੀ। ਹਾਲਾਂਕਿ ਹਰ ਐਂਗਲ ਤੋਂ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਧਰਮਵੀਰ ਸ਼ਰਮਾ ਜੁੜ ਚੁੱਕੇ ਨੇ। ਧਰਮਵੀਰ, ਕੀ ਕੁਝ ਜਾਣਕਾਰੀ? ਇੱਕ ਪਾਸੇ ਰਾਹੁਲ ਫਾਜ਼ਿਲਪੁਰੀਆ ਤੇ ਫਾਇਰਿੰਗ ਦੀ ਖਬਰ ਹੈ, ਪਰ ਪੁਲਿਸ ਦੇ ਵੱਲੋਂ ਫਿਲਹਾਲ ਪੁਸ਼ਟੀ ਨਹੀਂ ਕੀਤੀ ਗਈ। ਹੁਣ ਤੱਕ ਕੀ ਕੁਝ ਸਾਫ਼ ਹੋਇਆ ਹੈ?
बिल्कुल, देखिए, कल ये देर शाम की घटना है जब राहुल फाजिलपुरिया अपने गांव के अंदर ही जो उसका स्टूडियो है, अपना दफ्तर है, वहां से जब वो निकल करके अपने फ्लैट पर जा रहा था तभी एसपीआर रोड के पास पहुंचा, तभी उसके ऊपर फायरिंग हुई। एक सीसीटीवी फुटेज भी इसमें सामने आया है जिसमें राहुल फाजिलपुरिया के पीछे एक गाड़ी दिखाई दे रही है। गुरुग्राम पुलिस को संदेह है कि वो गाड़ी हो सकती है कि हमलावरों की रही हो। राहुल फाजिलपुरिया ने पुलिस को कहा है कि उसके ऊपर फायरिंग हुई है। हालांकि जो गुरुग्राम पुलिस कल जब मौके पर पहुंची थी तो उसके बाद गुरुग्राम पुलिस ने एक बयान जारी कर कहा था कि अभी तक की घटना को देखते हुए नहीं लग रहा है कि यहाँ पर कोई फायरिंग हुई है, यानी कि पुलिस ने इनकार किया है, पुष्टि नहीं की है फायरिंग की। जबकि राहुल फाजिलपुरिया ने ये कहा है कि उसके ऊपर फायरिंग हुई है। राहुल फाजिलपुरिया आपको पता है कि बॉलीवुड सिंगर है, रैपर है, हरियाणवी गाने भी गाता है। पिछले दिनों इसको एक धमकी मिली थी, उसके बाद हरियाणा सरकार की तरफ से सुरक्षा जो है इसको दी गई थी। करीब 2 से 3 महीने पहले ही राहुल फाजिलपुरिया की जो सुरक्षा है वो वापस ले ली गई थी और उसके बाद राहुल फाजिलपुरिया बिना सिक्योरिटी के ही एक जगह से दूसरी जगह जा रहा था। उसने हालांकि लाइसेंसी वेपन के लिए हुआ था। अब जब उसके ऊपर हमले की खबर आई है तो जाहिर सी बात है कि चिंता बढ़ी है। तो गुरुग्राम पुलिस भले ही अभी ये कह रही हो कि पुष्टि नहीं हुई है, लेकिन उसके बावजूद भी गुरुग्राम पुलिस जो है चारों हर एक एंगल के ऊपर हम कह सकते हैं कि जांच कर रही है कि क्या सच में गोली चली या नहीं चली, और अगर चली तो किसने चलाई और इसके पीछे पहले के समय में जो धमकी मिली थी वो एक कारण है।
ਧਰਮਵੀਰ, ਜੋ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ, ਜਿਹੜੀ ਕਿ ਵਾਈਟ ਕਲਰ ਦੀ ਥਾਰ ਕਾਰ ਨਜ਼ਰ ਆ ਰਹੀ ਹੈ, ਕਿ ਇਸੇ ਕਾਰ ਦੇ ਵਿੱਚ, ਇਸੇ ਗੱਡੀ ਦੇ ਵਿੱਚ ਫਾਜ਼ਿਲਪੁਰੀਆ ਸਵਾਰ ਸੀਗਾ? ਕੋਈ ਨੇੜੇ ਦੀ ਕੋਈ ਸੀਸੀਟੀਵੀ ਜਾਂ ਗੱਡੀ ਤੇ ਕਿਸੇ ਤਰੀਕੇ ਦਾ ਕੋਈ ਗੋਲੀ ਦਾ ਨਿਸ਼ਾਨ?
आप बिल्कुल देखिए, राहुल फाजिलपुरिया ऐसी थार गाड़ी से अकेला जो है अपने घर जा रहा था और हम कह सकते हैं गुरुग्राम पुलिस भी एक एंगल पे जांच इसलिए भी कर रही है कि क्योंकि राहुल फाजिलपुरिया जब भी कहीं जाता था तो उसके साथ गाड़ियों का एक काफिला चलता था, उसके निजी सुरक्षाकर्मी जो है वो उसके साथ रहते थे, उसका ड्राइवर उसके साथ रहता था, उसका मैनेजर उसके साथ रहता था। लेकिन कल जब ये घटना हुई उस वक्त राहुल फाजिलपुरिया अकेला इस गाड़ी में सवार था, यानी कि खुद ही ये गाड़ी ड्राइव कर रहा था। और यही वजह है गुरुग्राम पुलिस अब सभी दिशाओं में जांच कर रही है कि आखिर इसके पीछे वजह क्या है, कौन लोग हो सकते हैं, कौन लोग नहीं है, और अगर किसी ने फायरिंग की है तो उसका मकसद क्या था, क्या डराना था राहुल फाजिलपुरिया को या फिर उसको कोई नुकसान पहुंचाना था? इन सभी दिशाओं पर गुरुग्राम पुलिस अभी जांच कर रही है। आज हो सकता है कि दिन में गुरुग्राम पुलिस इसके ऊपर कुछ अपडेट दे, क्योंकि कल गुरुग्राम पुलिस ने बयान जारी करके ये कहा था कि गोली चलने की पुष्टि नहीं हुई है, जबकि राहुल फाजिलपुरिया ये बात बार बार कह रहा था कि उसके ऊपर फायरिंग हुई है।
ਜੀ। ਹਾਂ, ਠੀਕ ਹੈ ਧਰਮਵੀਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਆ ਗੁਰੂਗ੍ਰਾਮ ਦੇ ਵਿੱਚ ਰੈਪਰ ਰਾਹੁਲ ਫਾਜ਼ਿਲਪੁਰੀਆ ਤੇ ਫਾਇਰਿੰਗ ਹੋਈ ਆ। ਫਾਜ਼ਿਲਪੁਰੀਆ ਦੀ ਥਾਰ ਤੇ ਫਾਇਰਿੰਗ ਦੀ ਖਬਰ ਹੈ। ਆ ਦੂਜੇ ਪਾਸੇ ਪੁਲਿਸ ਦੇ ਪੱਖ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਨੇ ਗੋਲੀ ਚੱਲਣ ਦੀ ਪੁਸ਼ਟੀ ਨਹੀਂ ਕੀਤੀ, ਪਰ ਦੂਜੇ ਪਾਸੇ ਫਾਜ਼ਿਲਪੁਰੀਆ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਤੇ ਫਾਇਰਿੰਗ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਬਲਾਸਟ ਦੀ ਧਮਕੀ ਦਿੱਤੀ ਗਈ ਹੈ। ਈਮੇਲ ਦੇ ਜ਼ਰੀਏ RDX ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਐਸਜੀਪੀਸੀ ਦੀ ਸ਼ਿਕਾਇਤ ਤੇ ਪੁਲਿਸ ਨੇ FIR ਵੀ ਦਰਜ ਕਰ ਲਈ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਇਸ ਨੂੰ ਲੈ ਕੇ ਬਿਆਨ ਵੀ ਆਇਆ ਹੈ। ਐਸਜੀਪੀਸੀ ਦੀ ਸ਼ਿਕਾਇਤ ਤੇ FIR ਦਰਜ ਕੀਤੀ ਗਈ ਹੈ। ਕਮਿਸ਼ਨਰ ਦੇ ਵੱਲੋਂ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦੀ ਹੀ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਵੇਗਾ, ਕਿਉਂਕਿ ਆਪਣੇ ਆਪ ਦੇ ਵਿੱਚ ਇਹ ਅਜਿਹਾ ਮਾਮਲਾ ਜਦੋਂ ਇਸ ਤਰੀਕੇ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਮੁੱਦਾ ਬਹੁਤ ਸੰਵੇਦਨਸ਼ੀਲ ਹੈ, ਧਾਰਮਿਕ ਭਾਵਨਾਵਾਂ ਦੇ ਨਾਲ ਵੀ ਜੁੜਿਆ ਹੋਇਆ ਹੈ। ਇਸ ਕਰਕੇ ਉਸੇ ਗੰਭੀਰਤਾ ਨੂੰ ਵੇਖਦੇ ਹੋਏ ਪੁਲਿਸ ਕਮਿਸ਼ਨਰ ਦੇ ਵੱਲੋਂ ਕਿਹਾ ਗਿਆ ਕਿ ਬਹੁਤ ਤੇਜ਼ੀ ਦੇ ਨਾਲ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਮੁਲਜ਼ਮਾਂ ਨੂੰ ਵੀ ਕਾਬੂ ਕੀਤਾ ਜਾਵੇਗਾ। ਪਰ ਇਹ ਵੱਡਾ ਸਵਾਲ ਆਪਣੇ ਆਪ ਦੇ ਵਿੱਚ ਹੈ ਕਿ ਆਖਰਕਾਰ ਕਿਸ ਦੇ ਵੱਲੋਂ ਈਮੇਲ ਕੀਤੀ ਜਾਂਦੀ ਹੈ, ਇਸ ਈਮੇਲ ਦਾ ਬੇਸ ਕੀ ਹੈ, ਆਧਾਰ ਕੀ ਹੈ, ਕਿਉਂ ਇਸ ਤਰੀਕੇ ਦੀ ਧਮਕੀ ਜੋ ਕਿ ਦਿੱਤੀ ਗਈ। ਹਰ ਐਂਗਲ ਤੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ, ਜਲਦੀ ਮੁਲਜ਼ਮਾਂ ਨੂੰ ਕਾਬੂ ਕਰਨ ਦਾ ਵੀ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਇਹ ਬਹੁਤ ਖਬਰ ਵੱਡੀ ਵੀ ਹੋ ਜਾਂਦੀ ਹੈ ਤੇ ਬਹੁਤ ਸੰਵੇਦਨਸ਼ੀਲ ਵੀ ਹੋ ਜਾਂਦੀ ਹੈ ਜਦੋਂ ਇਸ ਤਰੀਕੇ ਦੀ ਕੋਈ ਖਬਰ ਸਾਹਮਣੇ ਆਉਂਦੀ ਹੈ। ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜੋ ਬਲਾਸਟ ਦੀ ਧਮਕੀ ਦਿੱਤੀ ਜਾਂਦੀ ਹੈ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਜੋ ਐਸਜੀਪੀਸੀ ਦਾ ਪੱਖ ਸਾਹਮਣੇ ਹੈ ਕਿ ਕਿੰਨੇ ਕੁ ਵਜੇ ਐਸਜੀਪੀਸੀ ਨੂੰ ਈਮੇਲ ਮਿਲਦੀ ਹੈ, ਉਸ ਤੋਂ ਬਾਅਦ ਕਦੋਂ ਇਹ ਪੂਰੀ ਸ਼ਿਕਾਇਤ ਦਰਜ ਕਰਵਾਈ ਗਈ?
ਬਿਲਕੁਲ ਪਰਮਿੰਦਰ, ਕੱਲ ਸਵੇਰ ਦੀ ਇਹ ਗੱਲ ਹੈ ਕਿ ਇੱਕ ਈਮੇਲ ਜਿਹੜੀ ਹੈ ਐਸਜੀਪੀਸੀ ਦਾ ਜਿਹੜਾ ਅਫੀਸ਼ੀਅਲ ਈਮੇਲ ਆਈਡੀ ਹੈ ਉਹਦੇ ਤੇ ਮੇਲ ਭੇਜੀ ਜਾਂਦੀ ਹੈ। ਹਾਲਾਂਕਿ ਉਸ ਬਾਰੇ ਇਹ ਖੁਲਾਸਾ ਨਹੀਂ ਕੀਤਾ ਗਿਆ ਹਾਲੇ ਤੱਕ, ਨਾ ਪੁਲਿਸ ਵੱਲੋਂ ਨਾ ਐਸਜੀਪੀਸੀ ਵੱਲੋਂ, ਕਿ ਉਹ ਕਿਸ ਸ਼ਖਸ ਵੱਲੋਂ ਭੇਜੀ ਗਈ ਹੈ। ਇਹ ਜ਼ਰੂਰ ਦਾਅਵਾ ਕੀਤਾ ਗਿਆ ਕਿ ਇਹ ਈਮੇਲ ਜਿਹੜੀ ਹੈ ਉਹ ਹੋ ਸਕਦਾ ਕਿ ਕਿਸੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਹੋਵੇ, ਕਿਉਂਕਿ ਹਰਮੰਦਰ ਸਾਹਿਬ ਦੇ ਉਸ ਲੰਗਰ ਹਾਲ ਦੀ ਗੱਲ ਕੀਤੀ ਗਈ ਹੈ ਜਿੱਥੇ ਕਿ ਸਾਰੇ ਧਰਮਾਂ ਦੇ ਸਾਰੇ ਵਰਗਾਂ ਦੇ ਲੋਕ ਇਕੱਠੇ ਇੱਕ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦੇ ਨੇ ਔਰ ਉਹ ਇੱਕ ਸਾਂਝੀਵਾਲਤਾ ਦਾ ਸਭ ਤੋਂ ਵੱਡਾ ਸੰਦੇਸ਼ ਉੱਥੋਂ ਜਾਂਦਾ ਪੂਰੀ ਦੁਨੀਆ ਦੇ ਵਿੱਚ। ਔਰ ਉਸ ਜਗ੍ਹਾ ਨੂੰ ਨਿਸ਼ਾਨਾ ਬਣਾਏ ਜਾਣ ਦੀ ਜੇਕਰ ਕੋਈ ਗੱਲ ਕਰ ਰਿਹਾ ਤਾਂ ਲਾਜ਼ਮੀ ਤੌਰ ਤੇ ਉਸ ਦੀ ਜਿਹੜੀ ਮਾਨਸਿਕਤਾ ਉਹ ਸਮਝੀ ਜਾ ਸਕਦੀ ਹੈ। ਪਰ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਉਸ ਵੱਲੋਂ ਸਿੱਧੇ ਤੌਰ ਤੇ RDX ਦਾ ਜ਼ਿਕਰ ਕੀਤਾ ਗਿਆ ਹੈ, ਬੰਬ ਦੇ ਨਾਲ ਉਡਾਉਣ ਦੀ ਗੱਲ ਕੀਤੀ ਗਈ ਹੈ, ਤਾਂ ਇਸ ਕਰਕੇ ਜਿੱਦਾਂ ਹੀ ਇਸ ਈਮੇਲ ਬਾਰੇ ਜਿਹੜੇ ਸੀਨੀਅਰ ਅਧਿਕਾਰੀ ਨੇ ਐਸਜੀਪੀਸੀ ਦੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਤੁਰੰਤ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ ਔਰ ਪੁਲਿਸ ਕਮਿਸ਼ਨਰ ਵੱਲੋਂ ਵੀ ਸਪਸ਼ਟ ਕੀਤਾ ਗਿਆ ਕਿ ਇਸ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਤੁਰੰਤ ਜਿਹੜੀ FIR ਹੈ ਉਹ ਵੀ ਦਰਜ ਕਰ ਲਈ ਗਈ ਹੈ ਔਰ ਉਸ ਸ਼ਖਸ ਬਾਰੇ ਵੱਖ-ਵੱਖ ਪੁਲਿਸ ਦੀਆਂ ਜਿਹੜੀਆਂ ਟੀਮਾਂ ਨੇ, ਕਿਉਂਕਿ ਇਹ ਸਿੱਧੇ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸਾਈਬਰ ਕ੍ਰਾਈਮ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਜਿਹੜੀ ਪੁਲਿਸ ਦੀ ਸਾਈਬਰ ਕ੍ਰਾਈਮ ਟੀਮ ਹੈ ਉਹ ਵੀ ਟਰੇਸ ਕਰਨ ਦੇ ਵਿੱਚ ਲੱਗੀ ਹੋਈ ਹੈ ਕਿ ਆਖਿਰਕਾਰ ਇਹ ਜਿਹੜੀ ਈਮੇਲ ਹੈ ਇਹ ਕਿਸ ਵੱਲੋਂ ਔਰ ਕਿੱਥੋਂ ਭੇਜੀ ਗਈ ਹੈ। ਇਸ ਦੇ ਨਾਲ ਹੀ ਇਹਤਿਆਤਨ ਜੋ ਹੈ ਲੰਗਰ ਹਾਲ ਦੇ ਵਿੱਚ ਜਿਹੜੀਆਂ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਵੱਲੋਂ ਜਾਂਚ ਵੀ ਕੀਤੀ ਗਈ, ਚਾਹੇ ਉਹ ਅਸੀਂ ਬੰਬ ਨਿਰੋਧਕ ਦਸਤਾ ਜਿਹੜਾ ਪੰਜਾਬ ਪੁਲਿਸ ਦਾ ਹੁੰਦਾ ਉਸ ਵੱਲੋਂ ਵੀ ਉੱਥੇ ਜਾ ਕੇ ਜਾਂਚ ਕੀਤੀ ਗਈ ਹੈ, ਕਿਉਂਕਿ ਕਈ ਵਾਰ ਜੇਕਰ ਅਜਿਹੀ ਕੋਈ ਈਮੇਲ ਭਾਵੇਂ ਸ਼ਰਾਰਤੀ ਅਨਸਰ ਵੱਲੋਂ ਭੇਜੀ ਗਈ ਹੋਵੇ, ਪਰ ਇਹਤਿਆਤਨ ਕਈ ਕਦਮ ਜਿਹੜੇ ਨੇ ਪੁਲਿਸ ਨੂੰ ਚੱਕਣੇ ਪੈਂਦੇ ਨੇ, ਤਾਂ ਉਹ ਸਾਰੇ ਜਿਹੜੇ ਕਦਮ ਬਣਦੇ ਜ਼ਰੂਰੀ ਨੇ ਉਹ ਪੁਲਿਸ ਵੱਲੋਂ ਚੱਕੇ ਗਏ ਨੇ। ਤਾਂ ਹੁਣ ਇੰਤਜ਼ਾਰ ਹੈ ਕਿ ਕਦੋਂ ਉਸ ਸ਼ਖਸ ਬਾਰੇ ਖੁਲਾਸਾ ਹੁੰਦਾ ਜਿਸ ਵੱਲੋਂ ਇਹ ਜਿਹੜੀ ਅਸੀਂ ਕਹਿ ਸਕਦੇ ਕਿ ਘਟੀਆ ਜਿਹੜੀ ਸ਼ਰਾਰਤ ਹੈ ਜਾਂ ਘਟੀਆ ਹਰਕਤ ਜਿਹੜੀ ਹੈ ਉਹ ਕੀਤੀ ਗਈ ਹੈ। ਜੀ ਪਰਮਿੰਦਰ।
ਜੀ ਠੀਕ ਹੈ ਜੀ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਹਾਲਾਂਕਿ ਫਿਲਹਾਲ ਇਹ ਵੱਡਾ ਸਵਾਲ ਹੈ ਕਿ ਕੀ ਕਿਸੇ ਦੇ ਵੱਲੋਂ ਇਹ ਸਿਰਫ ਸ਼ਰਾਰਤੀ ਕੀਤੀ ਗਈ ਹੈ ਜਾਂ ਕੋਈ ਕਿਸੇ ਤਰੀਕੇ ਦੀ ਸਾਜ਼ਿਸ਼ ਰਚੀ ਗਈ ਹੈ। ਇਸ ਨੂੰ ਲੈ ਕੇ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਐਸਜੀਪੀਸੀ ਨੂੰ ਕਿਸ ਦੇ ਵੱਲੋਂ ਇਹ ਈਮੇਲ ਕੀਤੀ ਗਈ ਹੈ, ਕਿਸ ਦੇ ਵੱਲੋਂ ਧਮਕੀ ਦਿੱਤੀ ਗਈ ਹੈ। ਇਸ ਦੇ ਵਿਚਾਲੇ ਅੰਮ੍ਰਿਤਸਰ ਦੇ ਜੋ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦਾ ਬਿਆਨ ਵੀ ਹੈ। ਉਹਨਾਂ ਦਾ ਕਹਿਣਾ ਹੈ ਕਿ ਐਸਜੀਪੀਸੀ ਦੀ ਸ਼ਿਕਾਇਤ ਤੇ FIR ਦਰਜ ਕਰ ਲਈ ਗਈ ਹੈ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਵੇਗਾ।
ਸਾਡੀ ਈਮੇਲ ਆਈ ਹੈ ਤੇ ਇਹਦੀ ਅਸੀਂ ਜਿਹੜੀ ਰਿਪੋਰਟ ਆ ਉਹ SHO ਨੂੰ ਵੀ ਦੇ ਦਿੱਤੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਤੇ ਇੱਕ ਅੱਧੇ ਦਿਨ 'ਚ ਕੱਲ੍ਹ ਪਰਸੋਂ।
ਇਹਦੇ
ਮੇਲ 'ਚ ਲਿਖਿਆ ਕੀ ਹੈ ਥੋੜਾ?
ਮੇਲ 'ਚ ਧਮਕੀ ਦਿੱਤੀ ਗਈ ਆ ਵੀ RDX ਆ ਤੇ ਮੈਂ ਵੀ ਨੁਕਸਾਨ ਕਰਾਂਗੇ ਮੈਂ, ਪਰ ਇਹ ਕਲੀਅਰ ਨਹੀਂਗਾ, ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇਦਾਂ ਦੀ, ਅਜੇ ਕਲੀਅਰ ਨਹੀਂਗਾ।
ਅੱਜ ਸਾਨੂੰ SGPC authorities ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ, ਜਿਸ 'ਚ ਬਲਾਸਟ ਦੀ ਗੱਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਿਸ ਤੇ ਉਹਦੇ ਆਸ-ਪਾਸ ਏਰੀਏ 'ਚ। ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਅਸੀਂ FIR ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਕਹਿਣਾ ਚਾਹੁੰਦਾ ਕਿ ਪੈਨਿਕ ਵਾਲੀ ਕੋਈ ਗੱਲ ਨਹੀਂ ਹੈ। ਜੋ ਮੇਲ ਦੇ ਕੰਟੈਂਟਸ ਤੋਂ ਇਹ ਗੱਲ ਇੰਡੀਕੇਟ ਹੋ ਰਹੀ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਾਊਥ ਇੰਡੀਆ ਦੀਆਂ ਚੀਜ਼ਾਂ ਬਾਰੇ ਜਾਂ ਹੈਪਨਿੰਗਸ ਬਾਰੇ ਤੇ ਇਨਸੀਡੈਂਟਸ ਬਾਰੇ ਜ਼ਿਆਦਾ ਗੱਲ ਕਰ ਰਹੇ। ਉਸ 'ਚ ਇੱਕ ਜ਼ਿਕਰ ਇਹ ਗੋਲਡਨ ਟੈਂਪਲ ਦੀ ਥ੍ਰੈਟ ਬਾਰੇ ਵੀ ਹੈ। ਸੋ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਇਨਸ਼ੋਰ ਕਰਾਂਗੇ ਕਿ ਫੁੱਲ ਪ੍ਰੂਫ ਸਿਕਿਉਰਿਟੀ ਰਵੇ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕਰੈਕ ਕਰਾਂਗੇ।
ਹੁਣ ਗੱਲ ਹੋਵੇਗੀ ਉਸ ਬਿੱਲ ਦੀ ਜਿਸ ਤੇ ਕਿ ਅੱਜ ਸਦਨ ਦੇ ਵਿੱਚ ਚਰਚਾ ਹੋਣ ਜਾ ਰਹੀ ਹੈ। ਬੇਅਦਬੀ ਬਿੱਲ ਤੇ ਵਿਧਾਨ ਸਭਾ ਦੇ ਵਿੱਚ ਵੱਡੀ ਬਹਿਸ ਹੋਵੇਗੀ। ਅੱਜ 10 ਵਜੇ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਵੇਗੀ। ਦਰਅਸਲ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਬਿੱਲ ਸਦਨ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਘੱਟੋ ਘੱਟ 10 ਸਾਲ ਅਤੇ ਵੱਧ ਤੋਂ ਵੱਧ ਤਾਉਮਰ ਕੈਦ ਦੀ ਤਜਵੀਜ਼ ਹੈ ਅਤੇ ਨਾਲ ਹੀ 5 ਤੋਂ 10 ਲੱਖ ਰੁਪਏ ਤੱਕ ਦਾ ਜੁਰਮਾਨਾ ਵੀ ਹੋ ਸਕਦਾ ਹੈ ਜੇਕਰ ਕੋਈ ਮੁਲਜ਼ਮ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਹੈ। ਤਾਂ ਇਸ ਨੂੰ ਲੈ ਕੇ ਜੋ ਕੱਲ ਮੁੱਖ ਮੰਤਰੀ ਮਾਨ ਦੇ ਵੱਲੋਂ ਬਿੱਲ ਪੇਸ਼ ਕੀਤਾ ਗਿਆ, ਵਿਰੋਧੀਆਂ ਦੇ ਵੱਲੋਂ ਮੰਗ ਕੀਤੀ ਗਈ ਕਿ ਖਰੜੇ ਦੀ ਸਟੱਡੀ ਕਰਨ ਵਾਸਤੇ ਹੋਰ ਸਮਾਂ ਚਾਹੀਦਾ, ਤਾਂ ਉਸ ਤੋਂ ਬਾਅਦ 'ਚ ਫੈਸਲਾ ਲਿਆ ਗਿਆ ਕਿ ਅਗਲੇ ਦਿਨ ਜੋ ਕਿ ਇਸ ਤੇ ਚਰਚਾ ਕਰਵਾਈ ਜਾਵੇਗੀ। ਤਾਂ ਅੱਜ ਠੀਕ 10 ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ। ਤਾਂ ਇਸ ਦੌਰਾਨ ਜੋ ਵਿਧਾਨ ਸਭਾ ਦੇ ਵਿੱਚ ਬੇਅਦਬੀ ਦੇ ਖਿਲਾਫ ਬਿੱਲ ਲਿਆਂਦਾ ਗਿਆ, ਉਸ ਤੇ ਚਰਚਾ ਕੀਤੀ ਜਾਵੇਗੀ।
ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਪੇਸ਼ ਕਰਦਾ ਹਾਂ।
ਆਖਿਰਕਾਰ ਪਿਛਲੇ ਦਿਨਾਂ ਤੋਂ ਚੱਲ ਰਹੀਆਂ ਚਰਚਾਵਾਂ ਦੇ ਵਿਚਾਲੇ ਪੰਜਾਬ ਵਿਧਾਨ ਸਭਾ ਦੇ ਵਿੱਚ ਬੇਅਦਬੀ ਦੇ ਖਿਲਾਫ ਬਿੱਲ ਪੇਸ਼ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਪੇਸ਼ ਕੀਤਾ ਅਤੇ ਇਸ ਬਿੱਲ ਤੇ ਤੁਰੰਤ ਵਿਚਾਰ ਕਰਨ ਦੀ ਮੰਗ ਕੀਤੀ।
ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ।
ਤਾਂ ਇਸ ਦੇ ਬਾਅਦ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਬੋਲੇ, ਜਿਨ੍ਹਾਂ ਨੇ ਬੇਅਦਬੀ ਦੇ ਖਿਲਾਫ ਬਿੱਲ ਤੇ ਮੰਗਲਵਾਰ ਨੂੰ ਸਦਨ ਦੇ ਵਿੱਚ ਚਰਚਾ ਕਰਵਾਉਣ ਦੀ ਮੰਗ ਰੱਖੀ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇਹ ਗੰਭੀਰ ਮਸਲਾ ਹੈ, ਇਸ ਕਰਕੇ ਉਹਨਾਂ ਨੂੰ ਖਰੜੇ ਦੀ ਸਟੱਡੀ ਕਰਨ ਦੇ ਲਈ ਸਮਾਂ ਚਾਹੀਦਾ ਹੈ। ਇਸ ਤੇ ਮੁੱਖ ਮੰਤਰੀ ਨੇ ਬਾਜਵਾ ਵੱਲੋਂ ਚਰਚਾ ਲਈ ਹੋਰ ਸਮਾਂ ਮੰਗਣ ਤੇ ਨਿਸ਼ਾਨਾ ਸਾਧਿਆ।
15 ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ, ਉਸ ਐਡਵਾਂਸ ਮੈਨੂੰ ਦੱਸੋ 15 ਮਿੰਟ ਦੇ ਵਿੱਚ ਕੋਈ ਅਸੀਂ ਕੰਪਿਊਟਰ ਆ ਜੀ ਜਿਹੜੇ ਕੋਈ ਬਟਨ ਨੱਪੀਏ ਤੇ ਉਹਦਾ ਉਸੇ ਟਾਈਮ? ਇਹ ਟੈਕਨੀਕਲ ਮੈਟਰਸ ਨੇ, ਲੀਗਲ ਮੈਟਰਸ ਨੇ, ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਿਆਂ ਸੰਹਿਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਤੇ ਅਸੀਂ ਸਟੱਡੀ ਕਰਨਾ ਹੁੰਦਾ।
ਦੁੱਖ ਦੀ ਗੱਲ ਹੈ, ਜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੀ ਜਾਣਕਾਰੀ ਉਹਨਾਂ ਕੋਲੇ ਨਹੀਂ ਹੈਗੀ ਤਾਂ ਫਿਰ ਉਹ ਰਹਿੰਦੇ ਕਿੱਥੇ ਨੇ? ਉਹ ਤਾਂ ਬੱਚੇ ਬੱਚੇ ਨੂੰ ਪਤਾ, ਭਾਵੇਂ 5 ਸਾਲ ਦੇ ਬੱਚੇ ਤੋਂ ਪੁੱਛ ਲਓ ਕਿ ਬਰਗਾੜੀ ਕੀ ਹੋਇਆ ਸੀ, ਬੁਰਜ ਜਵਾਹਰ ਕੇ ਕੀ ਹੋਇਆ ਸੀ, ਬਹਿਬਲ ਕਲਾਂ ਕੀ ਹੋਇਆ ਸੀ, ਕੋਟਕਪੂਰੇ ਕੀ ਹੋਇਆ ਸੀ। ਜਿਵੇਂ ਆਪਾਂ ਬੱਚੇ ਨਹੀਂ ਹੁੰਦੇ ਵੀ ਕਾਪੀ ਭੁੱਲਿਆ ਜੀ ਘਰੇ ਅਸੀਂ, ਹੈਨਾ, ਹੋਮਵਰਕ ਤੋਂ ਬਿਨਾਂ ਆਉਂਦੇ ਨੇ। ਕੱਲ ਵੀ ਮੈਂ ਕਿਹਾ ਸੀ ਹੋਮਵਰਕ ਕਰਕੇ ਨਹੀਂ ਆਉਂਦੇ, ਚਲੋ ਕੋਈ ਗੱਲ ਨਹੀਂ, ਕੱਲ ਨੂੰ ਤਿਆਰੀ ਕਰਕੇ ਆ ਜਾਣ।
ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮੰਗ ਰੱਖਣ ਦੇ ਬਾਅਦ ਮੰਗਲਵਾਰ ਨੂੰ ਬਿੱਲ ਤੇ ਚਰਚਾ ਕਰਵਾਉਣ ਦਾ ਫੈਸਲਾ ਕੀਤਾ ਗਿਆ ਅਤੇ ਵਿਧਾਨ ਸਭਾ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਗਈ।
ਔਰ ਮੈਂ ਕਾਫੀ ਵਿਚਾਰ ਵਿਮਰਸ਼ ਤੋਂ ਬਾਅਦ ਇਹ ਮੁੱਦਾ ਕੱਲ੍ਹ ਲਈ ਮੁਲਤਵੀ ਕਰਦਾ ਹਾਂ।
ਹੁਣ ਇੱਕ ਨਜ਼ਰ ਬੇਅਦਬੀ ਖਿਲਾਫ ਬਿੱਲ ਦੀਆਂ ਤਜਵੀਜ਼ਾਂ ਤੇ ਮਾਰਦੇ ਹਾਂ। ਬੇਅਦਬੀ ਮਾਮਲੇ ਦੀ ਜਾਂਚ ਡੀਐਸਪੀ ਰੈਂਕ ਦਾ ਅਧਿਕਾਰੀ ਕਰੇਗਾ। ਬੇਅਦਬੀ ਦੇ ਮੁਲਜ਼ਮ ਨੂੰ ਘੱਟੋ-ਘੱਟ 10 ਸਾਲ ਅਤੇ ਵੱਧ ਤੋਂ ਵੱਧ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ। ਮੁਲਜ਼ਮ ਨੂੰ 5 ਤੋਂ 10 ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ। ਕੋਈ ਵੀ ਗ੍ਰੰਥ ਜਿਸ ਨੂੰ ਸੰਬੰਧਿਤ ਧਾਰਮਿਕ ਸੰਪਰਦਾਵਾਂ ਪਵਿੱਤਰ ਮੰਨਦੀਆਂ ਨੇ, ਜਿਵੇਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਉਸ ਦੇ ਭਾਗ, ਜਿਸ ਵਿੱਚ ਪੋਥੀਆਂ, ਸ੍ਰੀ ਗੁਟਕਾ ਸਾਹਿਬ ਅਤੇ ਇਸ ਤੋਂ ਇਲਾਵਾ ਸ਼੍ਰੀਮਦ ਭਗਵਤ ਗੀਤਾ, ਕੁਰਾਨ ਸ਼ਰੀਫ ਅਤੇ ਪਵਿੱਤਰ ਬਾਈਬਲ ਇਸ ਬਿੱਲ ਦੇ ਵਿੱਚ ਸ਼ਾਮਲ ਕੀਤੇ ਗਏ ਨੇ ਅਤੇ ਇਹਨਾਂ ਦੀ ਬੇਅਦਬੀ ਤੇ ਸਜ਼ਾ ਦੀ ਤਜਵੀਜ਼ ਕੀਤੀ ਗਈ ਹੈ। ਧਾਰਮਿਕ ਗ੍ਰੰਥਾਂ ਨੂੰ ਨੁਕਸਾਨ ਪਹੁੰਚਾਉਣ, ਤਬਾਹ ਕਰਨ, ਰੂਪ ਵਿਗਾੜਨ, ਕਰੂਪ ਕਰਨ, ਰੰਗ ਉਤਾਰਨ, ਗੰਦਾ ਕਰਨ, ਗਾਲਣ, ਸਾੜਨ, ਤੋੜਨ ਜਾਂ ਪਾੜਨ ਨੂੰ ਬੇਅਦਬੀ ਮੰਨਿਆ ਜਾਵੇਗਾ। ਬੇਅਦਬੀ ਦਾ ਅਪਰਾਧ ਗੈਰ ਜ਼ਮਾਨਤੀ ਹੋਵੇਗਾ ਅਤੇ ਆਪਸੀ ਸੁਲ੍ਹਾ ਦੇ ਨਾਲ ਕੋਈ ਵੀ ਮਾਮਲਾ ਹੱਲ ਨਹੀਂ ਕਰ ਪਾਵੇਗਾ। ਬੇਅਦਬੀ ਦੀ ਸਾਜ਼ਿਸ਼ ਰਚਣ ਵਾਲੇ ਨੂੰ ਵੀ ਗੁਨਾਹਗਾਰ ਜਿੰਨੀ ਸਜ਼ਾ ਹੋਵੇਗੀ। ਬੇਅਦਬੀ ਦਾ ਕੇਸ ਡਾਇਰੈਕਟ ਸੈਸ਼ਨ ਕੋਰਟ ਦੇ ਵਿੱਚ ਚੱਲੇਗਾ। ਬੇਅਦਬੀ ਦੀ ਕੋਸ਼ਿਸ਼ ਕਰਨ ਤੇ ਵੀ 3 ਤੋਂ 5 ਸਾਲ ਦੀ ਸਜ਼ਾ ਦੀ ਤਜਵੀਜ਼ ਕੀਤੀ ਗਈ ਹੈ। 2015 ਤੋਂ ਬਾਅਦ ਅਕਾਲੀ ਦਲ।